ਆਮ ਲੋਕਾਂ ਨੂੰ ਚੋਣਾਂ ਪ੍ਰਤੀ ਅਤੇ ਲੋਕਤੰਤਰ ਨੂੰ ਬਚਾਉਣ ਦੇ ਲਈ Ludhiana ਦੇ ਜਨਕਪੁਰੀ ਵਿਖੇ ਇੱਕ ਸਮੂਹ ਵਾਲਮੀਕੀ ਭਾਈਚਾਰੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਦਲਿਤ ਸਮਾਜ ਨੂੰ ਵੋਟਾਂ ਵਿੱਚ ਇਸਤੇਮਾਲ ਕਰਨ ਤੋਂ ਇਲਾਵਾ ਹੋਰ ਕੋਈ ਵੀ ਕੰਮ ਨਹੀਂ ਕੀਤਾ ਹੈ, ਜਿਸ ਕਾਰਨ ਅਸੀਂ ਸਮੂਹ ਪੰਜਾਬ ਭਰ ਦੇ ਵਿੱਚ ਵਸ ਰਹੇ ਦਲਿਤ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕਰ ਰਹੇ ਹਾਂ, ਤਾਂ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਵੱਲੋਂ ਲਿਖੇ ਹੋਏ ਸੰਵਿਧਾਨ ਨੂੰ ਬਚਾਇਆ ਜਾ ਸਕੇ।
ਵੀਰ ਰਵੀ ਬਾਲੀ ਜੀ ਦਾ, ਵੀਰ ਬੋਬੀ ਚੰਡਾਲੀਆ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਮਾਜ ਦੇ ਵੱਖੋ ਵੱਖ ਸਾਥੀਆਂ ਨੂੰ ਬੁਲਾ ਕੇ ਜੋ ਬਹੁਤ ਵੱਡਾ ਸਨਮਾਨ ਦਿੱਤਾ, ਵੀਰ ਸ਼ਾਮ ਲਾਲ ਜੀ, ਅਭੀ ਜੀ ਦਾ, ਇਹਨਾਂ ਦੇ ਸਾਰੇ ਸਾਥੀ।
ਸ਼ਾਮ ਡਾਬੀ ਦਾ ਅਭੀ
ਔਰ ਅੱਜ ਲੋਕ ਸਭਾ ਦੇ ਇਲੈਕਸ਼ਨ ਜਿਹੜੇ ਆ, ਉਹ ਚੱਲ ਰਹੇ ਆ ਔਰ ਲੋਕ ਸਭਾ Ludhiana ਦੀ ਸਭਾ ਵਾ, ਜੋ ਕਿ ਹਰ 5 ਸਾਲ ਬਾਅਦ ਆਉਂਦੇ ਆ। ਪਰ ਇਹ ਵੱਡੀ ਵੱਡੀ ਪੋਲੀਟੀਕਲ ਪਾਰਟੀਆਂ, ਖਾਸ ਕਰਕੇ ਜਿਹੜਾ ਸਾਡਾ ਵਾਲਮੀਕੀ ਸਮਾਜ ਹੈ, ਮਜਬੀ, ਰਵਿਦਾਸੀ, ਕਬੀਰਪੰਥੀ, OBC, minority ਦੇ ਵਿੱਚ ਸਾਰਿਆਂ ਨੂੰ ਵੋਟਾਂ ਇਹਨਾਂ ਦੀਆਂ ਲੁੱਟ ਕੇ ਔਰ 5 ਸਾਲ ਲਈ ਲਾਰਾ ਲਾ ਕੇ ਫਿਰ 5 ਸਾਲ ਬਾਅਦ ਨਜ਼ਰ ਆਉਂਦੀ ਆ। ਉਹਦੇ ਕਰਕੇ ਅੱਜ ਪੂਰੇ ਲੁਧਿਆਣੇ ਦਾ ਜਿਹੜਾ ਵਾ, ਕਿਸੇ ਵੀ ਪਾਸੇ ਚਲੇ ਜਾਓ, ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ ਹੈ। ਬੁੱਢੇ ਦਰਿਆ ਨੂੰ ਕਈ ਵਾਰੀ ਇਹਨਾਂ ਨੇ ਮੁੱਦਾ ਬਣਾਇਆ, ਬਹੁਤ ਸਾਰਾ ਫੰਡ ਆਇਆ, ਪਰ ਅੱਜ ਵੀ ਬੁੱਢਾ ਦਰਿਆ ਉੱਦਾਂ ਦਾ ਉੱਦਾਂ ਹੀ ਆ। ਪੋਲੂਸ਼ਨ ਦੀ ਗੱਲ ਕਰੀਏ ਲੁਧਿਆਣੇ ਦੇ ਵਿੱਚ, ਪੋਲੂਸ਼ਨ ਤੋਂ ਅੱਜ ਲੋਕ ਬੇਹਾਲ ਆ। ਪੀਣ ਵਾਲਾ ਪਾਣੀ ਸਾਫ਼ ਨਹੀਂ ਮਿਲ ਰਿਹਾ ਲੋਕਾਂ ਨੂੰ। ਕਈ ਕਲੋਨੀਆਂ 'ਚ ਮੈਂ ਗਿਆ, ਵੱਖੋ ਵੱਖ ਹਲਕਿਆਂ 'ਚ ਗਿਆ, ਉੱਥੇ ਜਿਹੜੇ ਖਾਸ ਕਰਕੇ ਸਾਡੇ ਭਰਾ ਯੂਪੀ, ਬਿਹਾਰ ਤੋਂ ਆਏ ਆ, ਉੱਥੇ ਪੀਣ ਵਾਲਾ ਪਾਣੀ ਨਹੀਂ ਹੈ ਉਹਨਾਂ ਕੋਲ। ਅੱਜ ਉਹ ਤਰ੍ਹਾਂ ਤਰ੍ਹਾਂ ਕਰਦੇ ਆ, ਜਵਾਬ ਮੰਗ ਰਹੇ ਆ ਸਰਕਾਰਾਂ ਕੋਲੋਂ।
ਹੁਣ ਸਮਾਂ ਹੈ ਇੱਕ ਐਸੇ ਨਵੇਂ ਬੰਦੇ ਨੂੰ ਮੌਕਾ ਦੇਣ ਦਾ, ਜਿਹਦਾ ਕਿ ਤਨ ਮਨ ਸਦਾ ਹਮੇਸ਼ਾ ਤੁਹਾਡੀ ਸੇਵਾ 'ਚ ਤਤਪਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਹੀ ਹੋਈ ਗੱਲ ਕਿ ਸੂਰਾ ਸੋ ਪਹਿਚਾਣੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡਾ ਖੇਤ। ਇੱਕ ਐਸਾ ਬੰਦਾ ਜਿਹੜਾ 24 ਆਵਰ, ਜਿਹਨੂੰ ਕਹਿੰਦੇ 24/7, 24 ਘੰਟੇ 7 ਦੇ 7 ਦਿਨ ਤੁਹਾਡੀ ਸੇਵਾ 'ਚ ਹਾਜ਼ਰ ਰਹਿਣ ਵਾਲਾ, ਹੁਣ ਤੋਂ ਨਹੀਂ, ਪਿਛਲੇ 30 ਸਾਲਾਂ ਤੋਂ। ਔਰ ਦੂਜੇ ਪਾਸੇ ਨਾਦਰਸ਼ਾਹੀ ਫਰਮਾਨ ਦੇਣ ਵਾਲੇ ਰਵਨੀਤ ਸਿੰਘ ਬਿੱਟੂ, ਰਾਜਾ ਵੜਿੰਗ, ਪੱਪੀ ਪ੍ਰੈਸ਼ਰ, ਜਿਨ੍ਹਾਂ ਦੇ ਬਾਰੇ ਪੂਰਾ ਸ਼ਹਿਰ ਜਾਣਦਾ ਕਿ ਰਾਜਾ ਵੜਿੰਗ ਦਾ ਕੀ ਕਰੈਕਟਰ ਹੈ। ਔਰ ਜਿਹੜਾ ਬੰਦਾ 300 ਕਿਲੋਮੀਟਰ, 250 ਕਿਲੋਮੀਟਰ ਤੋਂ ਤੁਹਾਡੇ ਕੋਲ ਆ ਕੇ ਆਪਣੀ ਗੱਲ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਸ਼ਬਦਾਂ 'ਚ ਲੀਨੀਐਂਟ ਹੈ ਹੀ ਨਹੀਂ। ਰਵਨੀਤ ਸਿੰਘ ਬਿੱਟੂ, ਜਿਹਨੇ 10 ਸਾਲ ਇਸ ਲੁਧਿਆਣੇ ਸ਼ਹਿਰ ਦੀ ਨੁਮਾਇੰਦਗੀ ਕੀਤੀ, 10 ਸਾਲਾਂ 'ਚ ਨਜ਼ਰ ਨਹੀਂ ਆਇਆ।
ਤੀਜਾ ਪੱਪੀ ਪ੍ਰੈਸ਼ਰ, ਜਿਹੜਾ ਅੱਜ ਵੀ ਗੱਲ ਕਰਦਾ ਵੀ ਜਿਹਨੂੰ ਵਲਗਰ ਸ਼ਬਦ ਕਹਿ ਦਿੰਦੇ ਨਾ, ਅਸ਼ਲੀਲਤਾ ਵਾਲਾ ਸ਼ਬਦ, ਮੈਂ ਤਾਂ ਹੈ ਹੀ ਪੱਪੀ, ਮੈਨੂੰ ਤਾਂ ਪਿਆਰ ਕਰਨ ਵਾਲੇ ਪੱਪੀ, ਇਹ ਉਹ that doesn't suits, ਯਾਨੀ ਕਿ ਇੱਕ ਵਧੀਆ ਬੰਦੇ ਲਈ ਇਹ ਗੱਲਾਂ ਸਹੀ ਨਹੀਂ ਆ। ਹੁਣ ਗੱਲ ਕਰੀਏ ਮੁੱਦੇ ਦੀ। ਗੱਲ ਮੁੱਦੇ ਦੀ ਅੱਜ ਇਹ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਜੀ ਮਹਾਰਾਜ, 10ਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਰਿਆਂ ਦਾ ਇੱਕੋ ਸੰਦੇਸ਼ ਸੀਗਾ ਕਿ ਮਾਨਸ ਕੀ ਜਾਤ ਸਭੈ ਏਕੋ ਪਹਿਚਾਣੋ। ਕੀ ਇਹ ਬੰਦੇ ਸਾਰਿਆਂ ਨੂੰ ਬਰਾਬਰਤਾ ਦਿੰਦੇ ਆ? ਆਮ ਆਦਮੀ ਪਾਰਟੀ, ਮਾਣਯੋਗ ਭਗਵੰਤ ਸਿੰਘ ਮਾਨ, ਤੁਹਾਡੇ ਆਪਣੇ ਐਮਐਲਏ ਸਾਹਿਬ ਲੁਧਿਆਣੇ ਸ਼ਹਿਰ ਦੀ ਸਾਰ ਲੈਂਦੇ ਆ? ਕਦੇ ਨਹੀਂ ਲੈਂਦੇ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।